ਅਕਸਰ ਹੀ ਤੁਸੀਂ ਲੋਕਾਂ ਨੂੰ ਹਸਾਉਂਦੇ ਨਜ਼ਰ ਆ ਰਹੇ ਨੇ ਸੋਸ਼ਲ media ਰਾਹੀਂ। ਇਸ ਹਸਾਨ ਦੇ ਪਿੱਛੇ ਜ਼ਿੰਦਗੀ ਦੀ ਅਸਲ ਕਹਾਣੀ ਕੀ ਹੈ?
ਮੈਂ ਅਗਰਬੱਤੀ ਤੱਕ ਵੇਚੀਆਂ ਨੇ। ਜਦੋਂ ਸਾਰੇ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡ ਦਿੱਤਾ, ਮੇਰੇ ਮੰਮਾ ਪਾਪਾ ਦਾ ਡਿਵੋਰਸ ਹੋ ਗਿਆ ਸੀ, ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਵੀ ਅਸੀਂ ਇਹਨਾਂ ਦੋ ਬੱਚਿਆਂ ਦੀ। ਇੱਦਾਂ ਦਾ ਵੀ ਮੌਕਾ ਆਇਆ ਕਿ ਅਸੀਂ ਦਰਬਾਰ ਸਾਹਿਬ ਵਿੱਚ ਨੌ ਮਹੀਨੇ ਰਹੇ, ਉੱਥੇ ਹੀ ਖਾਧਾ ਪੀਤਾ, ਸੁੱਤੇ ਬਰਾਂਡਿਆਂ ਵਿੱਚ, ਅਤੇ ਉਹ ਵੀ ਦਿਨ ਨਿਕਲ ਗਏ।
ਕਿਹੋ ਜਿਹੇ ਹਾਲਾਤ ਹੋ ਗਏ ਸੀ ਉਸ ਟਾਈਮ ਤੁਹਾਡੇ?
ਹਾਲਾਤ ਕੀ ਦੱਸਾਂ, ਰੋਟੀ ਰੋਟੀ ਨੂੰ ਆਤਰ ਹੋ ਗਏ ਸੀ ਅਸੀਂ ਤੇ, ਠੀਕ ਹੈ ਨਾ। ਹੋਰ ਤੇ ਚਾਅ ਹੀ ਖਤਮ, ਮਤਲਬ ਚ- ਹੋਰ ਤੇ ਚਾਅ ਦੀ ਗੱਲ ਹੀ ਛੱਡੋ, ਇਹ ਚਾਹੁੰਦੇ ਸੀ ਕਿ ਰੋਟੀ ਮਿਲ ਜੇ ਬਸ। ਦਿਨ ਬਹੁਤ ਔਖੇ, ਰੋ ਰੋ ਕੇ ਦਿਨ। ਜਦੋਂ ਮੇਰਾ ਬ੍ਰਦਰ ਰੋਂਦਾ ਸੀ, ਮੈਂ ਬੱਚੀ ਸੀ, ਉਹਨੂੰ ਮੈਂ ਚੁੱਪ ਕਰਾਉਣਾ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਤੇ ਮੈਂ ਆਪ ਵੀ ਰੋਣ ਲੱਗ ਪੈਂਦੀ ਹੁੰਦੀ ਸੀ। ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਜਿਹੜੀਆਂ ਗੱਲਾਂ ਕਹੀਆਂ, ਉਹੀ ਅੱਜ ਵੀਡੀਓ ਦੇ ਜ਼ਰੀਏ ਮੇਰੇ ਗੁੱਸਾ ਬਣ ਕੇ ਨਿਕਲਦਾ ਆ। ਹੋਰ ਮੇਰੀ ਕੋਈ ਜਾਤੀ ਦੁਸ਼ਮਣੀ ਥੋੜ੍ਹੀ ਆ। ਤੇ ਮੈਂ ਕਿਹਾ ਇਹ ਅਗਰਬੱਤੀਆਂ ਲੈ ਲਓ ਅੰਕਲ, ਸਸਤੇ 'ਚ ਲੈ ਲਓ, ਮੇਰੇ ਪਾਪਾ ਠੀਕ ਨਹੀਂ ਹੈਗੇ। ਉਹ ਕਹਿੰਦੇ ਵੀ ਤੂੰ ਕੁੜੀ ਹੋ ਕੇ ਵੇਚਣੀ ਆ। ਮੈਂ ਕਿਹਾ ਕਿਉਂ? ਮੈਂ ਹੁਣ ਜੇ ਮੈਂ ਇਹ ਵੇਖਾਂ ਜੇ ਮੈਂ ਕੁੜੀ ਆ, ਤੇ ਫਿਰ ਤਾਂ ਮੇਰੇ ਫਾਦਰ ਸਾਹਿਬ ਨੂੰ ਕੁਛ ਵੀ ਹੋ ਸਕਦਾ। ਮੈਂ ਅੱਜ ਉਹ ਟੀਚਰਸ ਨੂੰ ਕਹਿਣਾ ਚਾਹੁੰਦੀ ਹਾਂ, thank you. ਅਗਲੇ ਜਨਮ ਤੁਹਾਡੇ ਚਰਨਾਂ ਦੀ ਧੂੜ ਵੀ ਬਣ ਜਾਣਾ, ਇਹ ਵੀ ਕਮੀ ਆ ਮੇਰੇ ਲਈ, ਬਹੁਤ ਘੱਟ ਹੈ ਇਹ ਵੀ। Thank you. ਤੁਹਾਡੀ ਪ੍ਰਿਆ ਤੁਹਾਡੇ ਇੱਕ ਦਇਆ ਕਰਕੇ ਕਾਲਜ ਵੀ ਪੜ੍ਹ ਗਈ, ਅੱਜ ਟੀ ਵੀ 'ਤੇ ਵੀ ਆ, instagrame 'ਤੇ ਬਹੁਤ ਜ਼ਿਆਦਾ ਪਿਆਰ ਕਰਦੇ ਸਾਰੇ, ਸਾਰੇ ਇੱਜ਼ਤ ਕਰਦੇ ਆ।
ਰੀਅਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੁ ਕੱਬੇ ਹੋ?
ਵੀ ਜ਼ਿੰਦਗੀ ਨੇ ਮੈਨੂੰ ਬੜਾ ਕਠੋਰ ਬਣਾ ਦਿੱਤਾ, ਬਟ ਮੈਂ ਹੈ ਸਵੀਟ ਹੀ ਹਾਂ, ਮੈਂ ਬਹੁਤ ਸਵੀਟ ਹਾਂ। ਜਿੱਦਾਂ ਹੁਣ ਦੇਖੋ, ਕੱਲੀ ਕੁੜੀ ਮਾਂ ਤੋਂ ਬਿਨਾਂ ਰਹੇਗੀ, ਤੁਸੀਂ ਆਪੇ ਸੋਚੋ, ਉਹਨੂੰ ਜੇ ਉਹ ਨਾਜ਼ੁਕ ਬਣ ਕੇ ਰਹੇਗੀ ਤੇ ਕੋਈ ਵੀ ਹਨਾ ਹੱਥ ਪਾਏਗਾ। ਦੁਨੀਆ ਇੰਨੀ ਚੰਗੀ ਨਹੀਂ ਆ ਕੁੜੀਆਂ ਵਾਸਤੇ, ਸਮਾਜ ਬਹੁਤ ਗੰਦਾ ਆ। ਮੈਂ ਸਾਰੇ ਦੀ ਗੱਲ ਨਹੀਂ ਕਰਦੀ ਪਈ ਕਿ ਬਾਕੀ ਸਾਰੇ ਆਣ ਕੇ ਕਮੈਂਟ ਵਿੱਚ ਕਹਿਣ ਵੀ ਇਹ ਗਲਤ ਕਹਿੰਦੀ ਪਈ ਆ। ਮੈਂ ਉਹਨਾਂ ਲਈ ਕਹਿੰਦੀ ਪਈ ਆ ਜਿਨ੍ਹਾਂ ਦੇ ਸਿਰ ਤੇ ਮਾਂ ਨਹੀਂ ਆ। ਉਹ ਅੱਜ ਕੱਲ੍ਹ ਦੇ ਮਾਵਾਂ ਵਾਲੀਆਂ ਕੁੜੀਆਂ ਨੂੰ ਨਹੀਂ ਛੱਡਦੇ ਪਏ ਲੋਕੀ। ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੀ ਭੈਣ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਕੱਬੀ ਨੂੰਹ ਦੇ ਨਾਂ ਤੇ ਜਾਣਿਆ ਜਾਂਦਾ ਹੈ। ਸੋ ਗੱਲਬਾਤ ਕਰਾਂਗੇ ਕਿਉਂਕਿ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਬਹੁਤ ਸਾਰਾ ਸੰਘਰਸ਼ ਦੇਖਿਆ ਹੈ। ਅਕਸਰ ਹੀ ਤੁਸੀਂ ਸੋਸ਼ਲ media ਰਾਹੀਂ ਉਹਨਾਂ ਨੂੰ ਹਸਾਉਂਦੇ ਹੋਏ ਦੇਖਿਆ ਹੋਵੇਗਾ, ਪਰ ਅੱਜ ਉਹਨਾਂ ਦੇ ਜ਼ਿੰਦਗੀ ਦੇ ਸੰਘਰਸ਼ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ, thank you. ਤੇ ਤੁਹਾਡਾ ਧੰਨਵਾਦ ਜਿਨ੍ਹਾਂ ਨੇ ਮੈਨੂੰ ਚੈਨਲ 'ਚ ਬੁਲਾਇਆ।
ਜੀ
ਤੇ ਦੂਜੀ ਗੱਲ, ਮੈਂ ਧੰਨਵਾਦ ਯਾਰ ਮੈਂ ਸਾਰਿਆਂ ਨੂੰ ਕਰਨਾ ਚਾਹੁੰਦੀ ਹਾਂ, ਸਾਡੇ ਜਿੰਨੇ ਵੀ ਹੈ ਜਿਨ੍ਹਾਂ ਨੇ ਮੇਰੀ ਵੀਡੀਓਜ਼ ਨੂੰ ਇੰਨਾ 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 ਪਿਆਰ ਦਿੱਤਾ ਯਾਰ, love you ਆ, ਬਹੁਤ ਮੈਨੂੰ ਵਧੀਆ ਲੱਗਾ।
ਜੀ ਜੀ ਜੀ।
ਠੀਕ ਹੈ, ਹਾਂਜੀ।
ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਹੀ ਗੱਲ ਕੀਤੀ ਕਿ ਅਕਸਰ ਹੀ ਤੁਸੀਂ ਲੋਕਾਂ ਨੂੰ ਹਸਾਉਂਦੇ ਨਜ਼ਰ ਆ ਰਹੇ ਨੇ ਸੋਸ਼ਲ ਮੀਡੀਆ ਰਾਹੀਂ, ਇਸ ਹਸਾਉਣ ਦੇ ਪਿੱਛੇ ਕੀ ਜ਼ਿੰਦਗੀ ਦੀ ਅਸਲ ਕਹਾਣੀ ਕੀ ਹੈ?
ਜ਼ਿੰਦਗੀ ਬਹੁਤ ਦੁੱਖ ਦਿੰਦੀ ਹੈ। ਪਹਿਲੀ ਗੱਲ ਤਾਂ ਇਹ ਜ਼ਿੰਦਗੀ ਨੂੰ ਅਸੀਂ ਕਿਹੜੇ ਤਰੀਕੇ ਨਾਲ ਜੀਣਾ ਆ, ਬਸ ਸਾਡੇ 'ਚ ਇਹ ਕਲਾ ਹੋਣੀ ਚਾਹੀਦੀ ਆ, ਨਹੀਂ ਤਾਂ ਜ਼ਿੰਦਗੀ ਤਾਂ ਦੁੱਖ ਦਿੰਦੀ ਹੀ ਆ, ਹੈ ਨਾ।
ਜੀ
ਪਰ ਜ਼ਿੰਦਗੀ ਨਾਲ ਜਦੋਂ ਦੋਸਤੀ ਪਾ ਲਓ ਨਾ, ਫਿਰ ਇਹ ਸਾਨੂੰ ਸਾਡਾ ਸਾਥ ਵੀ ਦੇਣਾ ਸਟਾਰਟ ਕਰ ਦਿੰਦੀ ਆ। ਗੱਲ ਜੇ ਆਪਾਂ ਕਰੀਏ ਸਟਰਗਲ ਦੀ, ਬਹੁਤ ਸਟਰਗਲ ਕੀਤਾ, ਹੱਦੋਂ ਵੱਧ ਸਟਰਗਲ ਕੀਤਾ। ਮੈਂ ਅਗਰਬੱਤੀ ਤੱਕ ਵੇਚੀਆਂ ਨੇ, ਠੀਕ ਹੈ। ਜਦੋਂ ਸਾਰੇ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡ ਦਿੱਤਾ, ਮੇਰੇ ਮੰਮਾ ਪਾਪਾ ਦਾ ਡਿਵੋਰਸ ਹੋ ਗਿਆ ਸੀ, ਉਸ ਤੋਂ ਬਾਅਦ ਸਾਰੇ ਰਿਸ਼ਤੇਦਾਰਾਂ ਨੇ ਕਿਹਾ ਵੀ ਅਸੀਂ ਇਹਨਾਂ ਦੋ ਬੱਚਿਆਂ ਦੀ, ਮੇਰੇ ਅਤੇ ਮੇਰੇ ਬ੍ਰਦਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਮੇਰਾ ਬ੍ਰਦਰ ਮੇਰੇ ਤੋਂ ਸੱਤ ਸਾਲ ਛੋਟਾ ਸੀ, ਜਿਹਨੂੰ ਚੁੱਕ ਕੇ ਮੈਂ, ਜਿਹੜੇ ਉਮਰ 'ਚ ਬੱਚੇ ਖੇਡਦੇ ਹੁੰਦੇ ਆ, ਮੈਂ ਉਹਨੂੰ ਲੈ ਕੇ ਹੋ ਸਕੂਲ ਜਾਂਦੀ ਸੀ। ਮੇਰਾ ਬਚਪਨ ਬਿਲਕੁਲ ਖਤਮ ਹੋ ਗਿਆ, ਫਿਨਿਸ਼ ਹੋ ਗਿਆ ਸੀ ਮੇਰਾ ਬਚਪਨ। ਅਤੇ ਫਿਰ ਇੱਦਾਂ ਦਾ ਵੀ ਮੌਕਾ ਆਇਆ ਕਿ ਅਸੀਂ ਦਰਬਾਰ ਸਾਹਿਬ ਵਿੱਚ ਨੌ ਮਹੀਨੇ ਰਹੇ, ਉੱਥੇ ਹੀ ਖਾਧਾ ਪੀਤਾ, ਸੁੱਤੇ ਬਰਾਂਡਿਆਂ ਵਿੱਚ, ਅਤੇ ਉਹ ਵੀ ਦਿਨ ਨਿਕਲ ਗਏ, ਹੈ ਨਾ।
ਜੀ। ਜਿਸ ਤਰ੍ਹਾਂ ਤੁਸੀਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਸੱਤ ਜਾਂ ਅੱਠ ਸਾਲ ਦੀ ਉਮਰ ਸੀ ਤੁਹਾਡੀ, ਜ਼ਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰ ਦਿੱਤਾ ਸੀ, ਕਿਹੋ ਜਿਹੇ ਹਾਲਾਤ ਹੋ ਗਏ ਸੀ ਉਸ ਟਾਈਮ ਤੁਹਾਡੇ?
ਅਤੇ ਜੀ ਹਾਲਾਤ ਕੀ ਦੱਸਾਂ, ਰੋਟੀ ਰੋਟੀ ਨੂੰ ਆਤਰ ਹੋ ਗਏ ਸੀ ਅਸੀਂ ਤਾਂ, ਠੀਕ ਹੈ ਨਾ।
ਜੀ
ਹੋਰ ਤਾਂ ਚਾਅ ਹੀ ਖਤਮ, ਮਤਲਬ ਚ ਹੋਰ ਤਾਂ ਚਾਅ ਦੀ ਗੱਲ ਹੀ ਛੱਡੋ, ਇਹ ਚਾਹੁੰਦੇ ਸੀ ਕਿ ਰੋਟੀ ਮਿਲ ਜੇ ਬਸ, ਠੀਕ ਹੈ।
ਜੀ ਜੀ
ਅਤੇ ਦਿਨ ਬਹੁਤ ਔਖੇ, ਰੋ ਰੋ ਕੇ ਦਿਨ। ਜਦੋਂ ਮੇਰਾ ਬ੍ਰਦਰ ਰੋਂਦਾ ਸੀ, ਮੈਂ ਬੱਚੀ ਸੀ, ਉਹਨੂੰ ਮੈਂ ਚੁੱਪ ਕਰਾਉਣਾ ਵੀ ਚੁੱਪ ਕਰ ਜਾ, ਚੁੱਪ ਕਰ ਜਾ, ਅਤੇ ਮੈਂ ਆਪ ਵੀ ਰੋਣ ਲੱਗ ਪੈਂਦੀ ਹੁੰਦੀ ਸੀ।
ਜੀ ਜੀ
ਅਤੇ ਅਤੇ ਮੇਰੇ
ਜੀ। ਇਕੱਲੇ ਸੀਗੇ ਜਾਂ ਫਾਦਰ ਸਾਹਿਬ ਨਾਲ ਸੀਗੇ ਤੁਹਾਡੇ?
ਨਹੀਂ, ਮੇਰੇ ਫਾਦਰ ਸੀ, ਮੇਰੇ ਫਾਦਰ ਕੰਮ 'ਤੇ ਜਾਂਦੇ ਸੀ ਅਤੇ ਮੇਰੀ ਜ਼ਿੰਮੇਵਾਰੀ ਹੁੰਦੀ ਸੀ। ਅਤੇ ਫਿਰ ਬਸ ਉਹੀ ਦਿਨ ਵੇਖੇ ਬਹੁਤ ਔਖੇ। ਮੈਨੂੰ ਤਾਂ ਆਟਾ ਤੱਕ ਵੀ ਨਹੀਂ ਗੁੰਨਣਾ ਆਉਂਦਾ ਸੀ ਜਦੋਂ ਛੋਟੀ ਸੀ ਮੈਂ। ਅਤੇ ਹੈ ਮੈਂ ਥੋੜ੍ਹੀ ਜਿਹੀ ਉਹ ਸੀ ਕਿ ਯਾਰ ਮੈਨੂੰ ਸਿੱਖਣਾ ਚਾਹੀਦਾ ਹਰ ਚੀਜ਼। ਅਤੇ ਉਹ ਹੌਲੀ ਹੌਲੀ ਜਦੋਂ ਲੋਕਾਂ ਨੇ ਗੱਲਾਂ ਕਰਨੀਆਂ, ਆਂਟੀਆਂ ਨੇ ਗੱਲਾਂ ਕਰਨੀਆਂ, ਆਂਢ ਗੁਆਂਢ ਨੇ ਗੱਲਾਂ ਕਰਨੀਆਂ, ਅਤੇ ਉਹ ਫਿਰ ਦਿਮਾਗ 'ਚ ਗੱਲਾਂ ਆ ਗਈਆਂ ਨਾ, ਉਹੀ ਅੱਜ ਕਲਾਕਾਰੀ ਬਣ ਕੇ ਮੇਰੇ ਨਿਕਲਦੀਆਂ ਨੇ। ਉਹੀ ਰਿਸ਼ਤੇਦਾਰ ਜਿਨ੍ਹਾਂ ਨੇ ਜਿਹੜੀਆਂ ਗੱਲਾਂ ਕਹੀਆਂ, ਉਹੀ ਅੱਜ ਵੀਡੀਓ ਦੇ ਜ਼ਰੀਏ ਮੇਰੇ ਗੁੱਸਾ ਬਣ ਕੇ ਨਿਕਲਦਾ ਆ। ਹੋਰ ਮੇਰੀ ਕੋਈ ਜਾਤੀ ਦੁਸ਼ਮਣੀ ਥੋੜ੍ਹੀ ਆ, ਜਾਂ ਮੈਂ ਉਹਨਾਂ ਨੂੰ ਕਦੇ ਗਾਲਾਂ ਥੋੜ੍ਹੀ ਕੱਢੀਆਂ, ਹੈ ਨਾ।
ਜੀ
ਕਿਉਂਕਿ ਸਮਾਂ ਹੀ ਹੁੰਦਾ ਆ ਜਿਹੜਾ ਕਿ ਕਹਿੰਦੇ ਆ ਕਿ
ਜੀ ਜੀ ਜੀ।
ਬੰਦੇ ਨੂੰ ਸਿਖਾਉਂਦਾ ਆ। ਜੀ।
ਤੇ ਮਦਰ ਤੁਹਾਡੇ ਕਿੱਥੇ ਸੀਗੇ ਉਸ ਟਾਈਮ?
ਆਪਣੇ ਪੇਕੇ, ਮਤਲਬ ਡਿਵੋਰਸ ਹੋ ਗਿਆ ਸੀ ਨਾ, ਉਹਨਾਂ ਦੇ ਤਾਂ ਖਤਮ ਹੀ ਹੋ ਗਈ ਸੀ ਕਹਾਣੀ, ਸਾਡੇ ਨਾਲ ਨਾਤਾ ਟੁੱਟ ਗਿਆ ਸੀ।
ਜੀ ਜੀ
ਹਾਂਜੀ, ਮੈਂ, ਮੇਰੇ ਫਾਦਰ ਅਤੇ ਮੇਰਾ ਛੋਟਾ ਬ੍ਰਦਰ ਸੀ ਬਸ, ਹੋਰ ਕੋਈ ਨਹੀਂ ਸੀ।
ਜੀ। ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਸ- ਜ਼ਿੰਦਗੀ ਦੇ ਵਿੱਚ ਸੰਘਰਸ਼ ਦੇਖਣਾ ਸ਼ੁਰੂ ਕਰਤਾ ਹੈ ਛੋਟੀ ਉਮਰ ਦੇ ਵਿੱਚ, ਇੱਕ ਤਾਂ ਤੁਹਾਨੂੰ ਮਾਂ ਦਾ ਪਿਆਰ ਨਹੀਂ ਮਿਲਿਆ, ਠੀਕ ਆ, ਦੂਸਰਾ ਤੁਸੀਂ ਮਾਂ ਬਣ ਕੇ ਆਪਣੇ ਬਦਰ ਬ੍ਰਦਰ ਦੀ ਸੇਵਾ ਕੀਤੀ।
ਜੀ ਹਾਂ। ਨਹੀਂ। ਜੀ ਹਾਂਜੀ, ਬਿਲਕੁਲ।
ਮਾਂ ਬਣ ਕੇ ਕੀਤੀ ਹੈ, ਮੈਂ ਆਪਣੇ ਬ੍ਰਦਰ ਦੀ ਸੇਵਾ ਕੀਤੀ। ਚਲੋ ਮੇਰੇ ਭਾਗ, ਠੀਕ ਹੈ, ਮੈਨੂੰ ਸੇਵਾ ਮਿਲੀ। ਬਟ ਮੈਂ ਅੱਜ ਵੀ ਉਹ ਚੀਜ਼ ਨੂੰ ਤਰਸਦੀ ਹਾਂ ਕਿ ਬਚਪਨ ਦਾ ਜਿਹੜਾ ਮੌਜ ਹੁੰਦੀ ਹੈ ਨਾ, ਉਹ ਬੜੀ ਵੱਖਰੀ ਹੁੰਦੀ ਆ। ਅਤੇ ਅੱਜ ਮੈਂ ਜੀਂਦੀ ਹਾਂ ਉਹ ਚੀਜ਼। ਮੇਰੇ ਹਸਬੈਂਡ ਮੈਨੂੰ ਕਹਿੰਦੇ ਹੁੰਦੇ, ਤੂੰ ਖੁੱਲ੍ਹ ਕੇ ਜੀ, ਰੱਜ ਕੇ ਜੀ, ਜੋ ਤੂੰ ਜੋ ਤੇਰਾ ਦਿਲ ਕਰਦਾ ਤੂੰ ਕਰ। ਫਿਰ ਮੈਂ ਉਹ ਕਰਦੀ ਹਾਂ ਅਤੇ ਮੈਨੂੰ ਮੈਨੂੰ ਬਹੁਤ ਖੁਸ਼ੀ ਆ ਕਿ ਮੈਂ ਉਹ ਚੀਜ਼ ਕਰਦੀ ਹਾਂ, ਬਿੰਦਾਸ ਬਣ ਕੇ ਜੀਂਦੀ ਹਾਂ, ਜਿਹੜੀਆਂ ਕਿ ਆਸਾਂ ਮੇਰੀਆਂ ਬਚਪਨ 'ਚ ਰਹਿ ਗਈਆਂ ਸੀ।
ਜੀ। ਤੇ ਬਚਪਨ ਨੂੰ ਤੁਸੀਂ ਕਿੰਨਾ ਕੁ ਮਿਸ ਕਰਦੇ ਹੋ? ਉਸ ਟਾਈਮ ਤਾਂ ਤੁਹਾਡੇ ਉੱਪਰ ਇੱਕ ਹਿਸਾਬ ਦੀ ਕਬੀਲਦਾਰੀ ਪੈ ਗਈ ਸੀਗੀ।
ਬਹੁਤ ਜ਼ਿਆਦਾ। ਮੈਨੂੰ ਪਤਾ ਹੀ ਨਹੀਂ ਬਚਪਨ ਹੁੰਦਾ ਕੀ ਆ, ਮੈਨੂੰ ਪਤਾ ਹੀ ਨਹੀਂ ਆ।
ਜੀ
ਬਟ ਹੁਣ ਮੈਨੂੰ ਪਤਾ ਹੈ, ਮੈਂ ਖੁਸ਼ ਹਾਂ, ਮੈਂ ਬਹੁਤ ਖੁਸ਼ ਹਾਂ।
ਜੀ। ਮੈਡਮ, ਤੁਸੀਂ ਅਗਰਬੱਤੀਆਂ ਵੇਚਣ ਦਾ ਜ਼ਿਕਰ ਕੀਤਾ, ਕਿਉਂ ਕਿਉਂ ਕੀਤਾ ਤੁਸੀਂ, ਉਹ ਵੀ ਥੋੜ੍ਹਾ ਦਰਸ਼ਕਾਂ ਦਾ।
ਉਹ ਇੱਕ ਦੋ ਦਿਨ ਦੀ ਗੱਲ ਆ, ਜ਼ਿਆਦਾ ਨਹੀਂ, ਮੈਂ ਰੈਗੂਲਰ ਨਹੀਂ ਵੇਚੀਆਂ। ਗੱਲ ਇਹ, ਮੇਰੇ ਫਾਦਰ ਸਾਹਿਬ ਨੂੰ ਬੁਖਾਰ ਬਹੁਤ ਸੀ, ਉਹਨਾਂ ਨੂੰ ਕੋਈ ਕੰਮ ਨਹੀਂ ਲੱਭਦਾ ਪਿਆ ਸੀ। ਉਹ ਅਗਰਬੱਤੀਆਂ ਲੈ ਕੇ ਆਏ ਅਤੇ ਅਗਰਬੱਤੀਆਂ ਇੱਦਾਂ ਹੀ ਬੋਕਸ ਪਏ ਸੀ ਘਰ 'ਚ। ਮੈਂ ਛੋਟਾ ਜਿਹਾ ਕਮਰਾ ਸੀ ਸਾਡਾ ਜਿੱਥੇ ਅਸੀਂ ਰਹਿੰਦੇ ਸੀ, ਅਤੇ ਉੱਥੇ ਜਦੋਂ ਪਈਆਂ ਤਾਂ ਮੈਂ ਕਿਹਾ ਮੇਰੇ ਫਾਦਰ ਸਾਹਿਬ ਨੂੰ ਬੁਖਾਰ ਹੈ, ਦਵਾਈ ਲਿਆਉਣ ਲਈ ਪੈਸੇ ਨਹੀਂ ਹੈਗੇ। ਅਤੇ ਮੈਂ ਸਾਈਕਲ ਸੀ ਉਹਨਾਂ ਦਾ, ਉਹਦੇ ਪਿੱਛੇ ਰੱਖ ਕੇ ਅਗਰਬੱਤੀਆਂ ਅਤੇ ਦੁਕਾਨਾਂ ਦੁਕਾਨਦਾਰਾਂ ਨੂੰ ਕੈਂਚੀ ਸਾਈਕਲ ਚਲਾ ਕੇ, ਦੂਜੇ ਤਰੀਕੇ ਨਾਲ, ਛੋਟੀ ਸੀ ਨਾ, ਨਹੀਂ ਚਲਾਉਣਾ ਆਉਂਦਾ ਸੀ। ਅਤੇ ਮੈਂ ਕਿਹਾ ਇਹ ਅਗਰਬੱਤੀਆਂ ਲੈ ਲਓ ਅੰਕਲ, ਸਸਤੇ 'ਚ ਲੈ ਲਓ, ਮੇਰੇ ਪਾਪਾ ਠੀਕ ਨਹੀਂ ਹੈਗੇ। ਉਹ ਕਹਿੰਦੇ ਵੀ ਤੂੰ ਕੁੜੀ ਹੋ ਕੇ ਵੇਚਣ ਡਈ ਆ। ਮੈਂ ਕਿਹਾ ਕਿਉਂ? ਮੈਂ ਹੁਣ ਜੇ ਮੈਂ ਇਹ ਵੇਖਾਂ ਜੇ ਮੈਂ ਕੁੜੀ ਹਾਂ ਤਾਂ ਫਿਰ ਤਾਂ ਮੇਰੇ ਫਾਦਰ ਸਾਹਿਬ ਨੂੰ ਕੁਛ ਵੀ ਹੋ ਸਕਦਾ, ਤੁਸੀਂ ਸਸਤੇ 'ਚ ਲੈ ਲਓ।
ਜੀ।
ਫਿਰ ਮੈਂ ਜਿੰਨੇ ਵੀ ਸੀ, ਮੇਰੇ ਫਾਦਰ ਹੈਰਾਨ ਰਹਿ ਗਏ, ਉਹ ਬੁਖਾਰ ਸੀ ਉਹਨਾਂ ਨੂੰ। ਮੈਂ ਫਟਾਫਟ ਡੈਡੀ ਨੂੰ ਪੈਸੇ ਫੜਾਏ, ਮੈਂ ਕਿਹਾ ਆਹ ਵੇਖੋ ਡੈਡੀ, ਮੈਂ ਪੈਸੇ ਲੈ ਕੇ ਆਈ। ਉਹ ਕਹਿੰਦੇ ਤੂੰ ਵੇਚ ਵੀ ਆਈ? ਮੈਂ ਕਿਹਾ ਵੇਚ ਕੇ ਤਾਂ ਮੈਂ ਘਾਟੇ 'ਚ ਆਈ ਹਾਂ, ਪਰ ਤੁਹਾਡੀ ਦਵਾਈ ਜੋਗੇ ਪੈਸੇ ਲੈ ਆਂਦੇ ਮੈਂ।
ਜੀ
ਹਾਂ, ਉਹ ਸਾਰਾ ਹੀ ਪਿੰਡ ਘੁੰਮ ਕੇ ਮੈਂ ਅਗਰਬੱਤੀਆਂ ਵੇਚੀਆਂ।
ਜੀ। ਤੇ ਪਿੰਡ ਵਾਲੇ ਕੀ ਕਹਿੰਦੇ ਸੀ ਉਸ ਟਾਈਮ ਤੁਹਾਨੂੰ ਜਦੋਂ ਤੁਸੀਂ ਅਗਰਬੱਤੀਆਂ ਵੇਚਣ ਜਾਂਦੇ ਸੀਗੇ?
ਪਿੰਡ ਵਾਲਿਆਂ ਦਾ ਰਿਐਕਸ਼ਨ ਸੀ, ਹੈਂ ਇਹ ਕੁੜੀ ਕੀ ਕਰਨ ਡਈ ਆ, ਹੈਂ ਇਹ ਅਗਰਬੱਤੀ ਵੇਚਣ ਡਈ ਆ, ਨੀ ਕੁੜੀ ਇਹ ਕਿੱਥੇ ਚੱਲੀ ਆ? ਮੈਂ ਕਿਹਾ ਮੈਨੂੰ ਜਾਣ ਤੋਂ ਪਹਿਲਾਂ ਮੈਨੂੰ ਅਗਰਬੱਤੀ ਵੇਚਣ ਦਿਓ। ਫਿਰ ਦੁਕਾਨਦਾਰ ਸੀ, ਇਹ ਦੋ ਕੁ ਦੁਕਾਨਦਾਰ ਬੜੇ ਖੁਸ਼ ਹੋਏ। ਇਹਨਾਂ ਨੇ ਕਿਹਾ, ਉਹਨਾਂ ਨੇ ਕੋਈ ਬਹਿਸ ਨਹੀਂ ਕੀਤੀ, ਉਹਨਾਂ ਸ਼ਾਇਦ ਮੇਰੀ ਮਜਬੂਰੀ ਸਮਝ ਲਈ ਸੀ, ਠੀਕ ਹੈ।
ਜੀ
ਫਿਰ ਉਹਨਾਂ ਨੇ ਮੈਨੂੰ ਪੈਸੇ ਦੇ ਦਿੱਤੇ ਬਣਦੇ ਜਿਹੜੇ ਅਗਰਬੱਤੀਆਂ ਦੇ ਸੀ।
ਜੀ। ਭਰਾ ਸੰਭਾਲਦੇ ਸੰਭਾਲਦੇ ਤੁਸੀਂ ਪੜ੍ਹਾਈ ਛੱਡ ਦਿੱਤੀ, ਫਿਰ ਦੁਬਾਰਾ ਕਿਵੇਂ ਪੜ੍ਹੇ ਤੁਸੀਂ?
ਜਦੋਂ ਅਸੀਂ ਦਰਬਾਰ ਸਾਹਿਬ ਚਲੇ ਗਏ ਸੀ, ਮਤਲਬ ਸਾਡਾ ਸਭ ਕੁਝ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਨੌ ਮਹੀਨੇ ਬਾਅਦ ਜਦੋਂ ਦਰਬਾਰ ਸਾਹਿਬ ਤੋਂ ਬਾਹਰ ਆਏ ਨਾ, ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਸਾਡੇ 'ਤੇ, ਫਾਦਰ ਸਾਹਿਬ ਨੂੰ ਛੋਟਾ ਮੋਟਾ ਕੰਮ ਮਿਲਿਆ, ਕੋਈ ਵੱਡਾ ਨਹੀਂ, ਅਸੀਂ ਕਿਰਾਏ 'ਤੇ ਮਕਾਨ ਲਿਆ। ਉਸ ਤੋਂ ਬਾਅਦ ਗਵਰਮੈਂਟ ਸਕੂਲ 'ਚ ਮੈਂ ਐਡਮਿਸ਼ਨ ਲਈ। ਉੱਥੋਂ ਦੇ ਜਿਹੜੇ ਟੀਚਰ ਸੀ, ਉਹਨਾਂ ਨੇ ਮੇਰੇ ਅੰਦਰ ਕੋਈ ਕਲਾ ਦੇਖੀ, ਪਤਾ ਨਹੀਂ ਹੈ ਜਾਂ ਨਹੀਂ, ਠੀਕ ਹੈ। ਅਤੇ ਕੰਪੀਟੀਸ਼ਨ ਇੱਕ ਅੱਧਾ ਜਿੱਤਿਆ ਮੈਂ ਗਵਰਮੈਂਟ ਲੈਵਲ 'ਤੇ। ਅਤੇ ਮੇਰੇ ਹਰ ਇੱਕ ਟੀਚਰ ਨੇ, ਮੈਂ ਮੇਰੇ ਸਭ ਤੋਂ ਪਿਆਰੇ ਨਾਮ ਲੈ ਲਾਂਗੀ ਮੈਂ ਉਹਨਾਂ ਦਾ, ਸੁਸ਼ਮਾ ਮੈਡਮ ਹਿੰਦੀ ਵਾਲੇ, ਜਿਨ੍ਹਾਂ ਨੇ ਮੈਨੂੰ ਹਮੇਸ਼ਾ ਕਿਹਾ, ਪ੍ਰਿਆ ਤੂੰ ਜਿੱਥੇ ਵੀ ਜਾਣਾ ਨਾ, ਤੂੰ ਮੇਰੇ ਤੋਂ ਪੈਸੇ ਲੈ ਲਿਆ ਕਰ।
ਜੀ।
ਜੀ।
ਮੈਂ ਉਹਨਾਂ ਦੇ ਆਸਰੇ ਪੜ੍ਹੀ ਹਾਂ। ਕਾਲਜ ਵੀ ਮੈਂ ਗਈ, ਉਹਨਾਂ ਦੇ ਆਸਰੇ ਗਈ ਹਾਂ।
ਜੀ।
ਮੇਰੇ ਟੀਚਰਾਂ ਦਾ ਬਹੁਤ ਧੰਨਵਾਦ ਆ।
ਮੈਡਮ, ਜਦੋਂ ਨੌਂ ਮਹੀਨੇ ਤੁਸੀਂ ਉੱਥੇ ਰਹੇ ਇੱਧਰ।
ਨਹੀਂ, ਮੈਂ ਅੱਜ ਉਹ ਕਹਿ ਮੈਂ ਅੱਜ ਉਹ ਟੀਚਰਸ ਨੂੰ ਕਹਿਣਾ ਚਾਹੁੰਦੀ ਹਾਂ, thank you, ਇੰਨਾ ਕੁ ਜ਼ਿਆਦਾ thank you ਤੁਹਾਡਾ। ਮੈਂ ਅਗਲੇ ਜਨਮ ਤੁਹਾਡੇ ਚਰਨਾਂ ਦੀ ਧੂੜ ਵੀ ਬਣ ਜਾਣਾ, ਇਹ ਵੀ ਕਮੀ ਆ ਮੇਰੇ ਲਈ, ਬਹੁਤ ਘੱਟ ਹੈ ਇਹ ਵੀ। Thank you ਤੁਹਾਡੀ ਪ੍ਰਿਆ, ਤੁਹਾਡੇ ਇੱਕ ਦਇਆ ਕਰਕੇ ਕਾਲਜ ਵੀ ਪੜ੍ਹ ਗਈ, ਅੱਜ ਟੀ ਵੀ 'ਤੇ ਵੀ ਆ, instagrame 'ਤੇ ਬਹੁਤ ਜ਼ਿਆਦਾ ਪਿਆਰ ਕਰਦੇ ਸਾਰੇ, ਸਾਰੇ ਇੱਜ਼ਤ ਕਰਦੇ ਆ। Thank you.
ਜੀ, ਜਦੋਂ ਮੈਡਮ ਤੁਹਾਨੂੰ ਹੁਣ ਦੇਖਦੇ ਆ ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ ਨੇ ਤੁਹਾਡੇ ਤੇ?
ਮੈਨੂੰ ਪਤਾ ਹੈ, ਮਾਣ ਤੇ ਉਦੋਂ ਹੀ ਮੇਰੇ 'ਤੇ ਬਹੁਤ ਕਰਦੇ ਸੀ ਜਦੋਂ ਮੇਰੇ ਪੱਲੇ ਕੁਛ ਨਹੀਂ ਸੀ, ਰੋਟੀ ਨੂੰ ਤਰਸਦੀ ਸੀ।
ਜੀ।
ਕਿਹੜਾ ਟੀਚਰ ਆ ਜਿਹੜਾ ਆਪਣੇ ਸਟੂਡੈਂਟ ਨੂੰ ਕਹੇਗਾ ਤੈਨੂੰ ਕੋਈ ਵੀ ਚੀਜ਼ ਦੀ ਲੋੜ ਆ ਉਸ ਸਮੇਂ 'ਤੇ ਤੂੰ ਸਾਡੇ ਤੋਂ ਪੈਸੇ ਲੈ ਲਾ, ਤੂੰ ਦੱਸ ਕੱਪੜੇ ਲੈਣੇ ਉਹ ਲੈ ਲਾ। ਮੈਂ ਆਪਣੇ ਟੀਚਰ ਦੇ ਆਸਰੇ ਪੜ੍ਹੀ ਹਾਂ ਸਕੂਲ, ਮੈਂ ਬਹੁਤ ਖੁਸ਼ ਹਾਂ। ਇੱਦਾਂ ਦੇ ਟੀਚਰ ਹੋਣ ਨਾ ਤੇ ਕੋਈ ਵੀ ਬੱਚਾ ਪਿੱਛੇ ਨਹੀਂ ਰਹਿ ਸਕਦਾ।
ਜੀ। ਤੇ ਹੁਣ ਜਦੋਂ ਉਸ ਟੀਚਰ ਨੂੰ ਜਾ ਕੇ ਮਿਲਦੇ ਹੋ, ਫਿਰ ਕੀ ਕਹਿੰਦੇ ਨੇ ਤੁਹਾਨੂੰ?
ਹੂੰ ਕਾਫੀ ਟਾਈਮ ਹੋ ਗਿਆ ਮੈਂ ਨਹੀਂ ਮਿਲੀ।
ਜੀ, ਕਿਉਂ ਮਿਲਣ ਕਿਉਂ ਨਹੀਂ ਗਏ ਫਿਰ?
ਨਹੀਂ ਨਹੀਂ, ਮਤਲਬ ਵਿਆਹ ਤੋਂ ਬਾਅਦ ਨਹੀਂ ਮਿਲਿਆ ਗਿਆ ਮੇਰੇ ਤੋਂ। ਹਾਂ, ਪਰ ਮੈਂ ਜਾਊਂਗੀ ਮਿਲਣ ਜ਼ਰੂਰ ਉਹਨਾਂ ਨੂੰ।
ਜੀ।
ਹਾਂ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਸੀਗੇ ਕਿ ਮੈਂ ਨੌਂ ਮਹੀਨੇ ਦਰਬਾਰ ਸਾਹਿਬ ਦੇ ਵਿੱਚ ਰਹੀ, ਫਿਰ ਉਸ ਟਾਈਮ ਤੁਹਾਡੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਸੀ?
ਜੀ। ਮਾਇੰਡ ਵਿੱਚ ਇਹੀ ਚੱਲ ਰਿਹਾ ਸੀ ਕਿ ਇਹ ਵੀ ਸਮਾਂ ਮਿਲਿਆ ਆ, ਇਹਦੇ ਵਿੱਚ ਵੀ ਕੋਈ ਰਾਜ਼ ਹੈਗਾ। ਫਿਰ ਸਿੰਗਿੰਗ ਹੈ, ਸਿੰਗਿੰਗ ਮੈਂ ਕਿਸੇ ਤੋਂ ਨਹੀਂ ਸਿੱਖੀ, ਹੁਣ ਮੈਂ ਬਹੁਤ ਸਾਰੀ ਭਾਸ਼ਾ 'ਚ ਗਾ ਲੈਂਦੀ ਹਾਂ।
ਜੀ।
ਅਤੇ ਉੱਥੇ ਕੀਰਤਨ ਸੁਣਦੀ ਹੁੰਦੀ ਜਦੋਂ ਕੀਰਤਨ ਸੁਣਨਾ, ਤੁਹਾਨੂੰ ਮੈਂ ਦੱਸਿਆ ਨਾ ਜਿਵੇਂ ਕਿ ਮੈਨੂੰ ਨਾ ਮੈਂ ਥੀਏਟਰ ਸਿੱਖਿਆ, ਪੈਸੇ ਨਹੀਂ ਸੀ, ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਥੀਏਟਰ ਅਤੇ ਸਿੰਗਿੰਗ ਤਾਂ ਬਹੁਤ ਦੂਰ ਦੀ ਗੱਲ ਹੈ, ਹੈ ਨਾ। ਅਤੇ ਉਹ ਫਿਰ ਇੱਦਾਂ ਹੀ ਸਿੱਖਿਆ, ਮਤਲਬ ਗੁਰੂ ਸਾਹਿਬ ਜਦੋਂ ਕੀਰਤਨ ਕਰਨਾ ਉੱਥੇ ਰਾਗੀਆਂ ਨੇ, ਰਾਗੀ ਸਿੰਘਾਂ ਨੇ ਕੀਰਤਨ ਕਰਨਾ, ਉਹੀ ਚੀਜ਼ ਸੁਣਨੀ, ਅੱਛਾ ਇੱਦਾਂ ਸੁਰ ਲੱਗਦੇ ਆ, ਅੱਛਾ ਇੱਦਾਂ ਹੁੰਦਾ ਆ, ਅੱਛਾ ਇੱਦਾਂ ਹੁੰਦਾ, ਉਹ ਚੀਜ਼ਾਂ ਦਿਮਾਗ 'ਚ ਬੈਠ ਗਈਆਂ। ਫਿਰ ਉਹ ਹੁਣ ਗਾ ਵੀ ਲੈਂਦੀ ਹਾਂ ਉਹਨਾਂ ਦੀ ਕਿਰਪਾ ਨਾਲ।
ਜੀ। ਮੈਡਮ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਤੁਸੀਂ ਗਾ ਵੀ ਲੈਂਦੇ ਹੋ, ਫਿਰ ਕੋਈ ਗਾਣਾ ਹੀ ਸੁਣਾ ਦਿਓ ਦਰਸ਼ਕਾਂ ਨੂੰ।
ਹੂੰ ਯਾਰ ਤੁਸੀਂ ਨਾ ਸੱਚੀ ਪਹਿਲਾਂ ਦੀ ਗੱਲ ਮੈਨੂੰ ਇੰਨਾ ਪੁੱਛ ਲਈਆਂ ਗੱਲਾਂ ਦਿਲ ਦੀਆਂ, ਰੋ ਪਈ। ਇੰਨਾ ਵਧੀਆ ਮੇਕਅਪ ਕਰਕੇ ਆਈ ਸੀ ਨਾ ਮੈਂ, ਸਾਰਾ ਹੀ ਖਰਾਬ ਹੋ ਗਿਆ ਰੋ ਰੋ ਕੇ। ਮੈਂ ਪਹਿਲਾਂ ਸੋਚ ਕੇ ਆਈ ਸੀ ਯਾਰ ਮੈਂ ਕੋਈ ਨਾ ਪੁਰਾਣੀ ਗੱਲ ਨਹੀਂ ਯਾਦ ਕਰਨੀ, ਠੀਕ ਹੈ।
ਮੈਂ ਰੋਣਾ ਨਹੀਂ ਆ, ਪਰ ਹੁਣ ਕੀ ਕਰਾਂ ਦੱਸੋ? ਫਿਲਟਰ ਲਾ ਦਿਓ ਯਾਰ, ਠੀਕ ਆ, ਫਿਲਟਰ ਨਹੀਂ ਭੁੱਲਣਾ।
ਜੀ
ਗਾਣਾ ਕਿਹੜਾ ਗਾਣਾ ਸੁਣਾਵਾਂ ਤੁਹਾਨੂੰ? ਅੱਛਾ, ਕਿਹੜੀ ਲੈਂਗੁਏਜ ਵਿੱਚ ਸੁਣਾਵਾਂ ਤੁਹਾਨੂੰ?
ਜੀ, ਕਿਹੜੀ ਕਿਹੜੀ ਲੈਂਗੁਏਜ ਤੁਹਾਨੂੰ ਆਉਂਦੀ ਹੈ, ਜੋ ਵੀ ਸਾਂਝੀ ਕਰ ਹੀ ਦਿਓ ਫਿਰ।
ਮੈਂ ਤਾਮਿਲ 'ਚ ਗਾ ਲੈਂਦੀ ਹਾਂ, ਮਰਾਠੀ 'ਚ ਗਾ ਲੈਂਦੀ ਹਾਂ, ਇੰਗਲਿਸ਼ 'ਤੇ ਗਾ ਲੈਂਦੀ ਹਾਂ, ਹਿੰਦੀ ਗਾ ਲੈਂਦੀ ਹਾਂ, ਬੈਂਗੋਲੀ ਗਾ ਲੈਂਦੀ ਹਾਂ, ਅਰੈਬਿਕ ਗਾ ਲੈਂਦੀ ਹਾਂ, ਹੋਰ ਵੀ ਕਾਫੀ ਭਾਸ਼ਾ ਨੇ, ਮੈਂ ਕਾਫੀ ਭੁੱਲ ਵੀ ਗਈ ਹਾਂ। ਮਤਲਬ ਭੋਜਪੁਰੀ ਗਾ ਲੈਂਦੀ ਹਾਂ ਅਤੇ ਕਾਫੀ ਗਾ ਲੈਂਦੀ ਹਾਂ।
ਜੀ, ਇਹ ਸਾਰੀਆਂ ਭਾਸ਼ਾ ਤੁਸੀਂ ਕਿੱਥੋਂ ਸਿੱਖੀਆਂ ਫਿਰ?
ਹੋਰ
ਰਹਿੰਦੇ ਤਾਂ ਤੁਸੀਂ punjab 'ਚੋਂ।
ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਮੈਨੂੰ ਖੁ- ਮਤਲਬ ਮਜ਼ਾ ਆਉਂਦਾ ਸੀ ਕੋਈ ਚੀਜ਼ ਨੂੰ ਸਰਚ ਕਰਨਾ, ਗਾਣਾ ਸਰਚ ਕਰਨਾ, ਅੱਛਾ ਆਹ ਆ, ਇਹ ਸਿੰਧੀ ਭਾਸ਼ਾ ਦਾ, ਇਹ ਇੱਥੋਂ ਦਾ ਆ, ਉਹ ਇਹਦਾ ਮਤਲਬ ਕੀ ਹੈ, ਫਿਰ ਉਹਦੇ ਵਰਡ ਸਰਚ ਕਰਨੇ, ਫਿਰ ਉਹਨੂੰ ਗਾਣਾ, ਫਿਰ ਉਹ ਵਧੀਆ ਲੱਗਣਾ।
ਜੀ, ਪਹਿਲੇ ਪੰਜਾਬੀ 'ਚ ਸੁਣਾਓ ਤੁਸੀਂ, ਫਿਰ ਬਾਕੀ ਭਾਸ਼ਾ ਦੇ ਵਿੱਚ ਵੀ ਸੁਣਾ ਦਿਓ ਤੁਸੀਂ।
ਹੂੰ ਜੁੱਤੀ ਕਸੂਰੀ ਪੈਰੀ ਨਾ ਪੂਰੀ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ, ਜਿੰਨਾ ਰਾਹਾਂ ਦੀ ਮੈਂ ਸਾਰ ਨਾ ਜਾਣਾ, ਓਨੀ ਰਾਹੀਂ ਵੇ ਮੈਨੂੰ ਮੁੜਨਾ ਪਿਆ, ਹਾਏ ਓਏ ਰੱਬਾ ਵੇ ਸਾਨੂੰ ਤੁਰਨਾ ਪਿਆ।
ਜੀ, ਤੇ ਬਹੁਤ ਖੂਬਸੂਰਤ ਆਵਾਜ਼ ਆ ਤੁਹਾਡੀ। ਹੁਣ ਹੋਰ ਕੋਈ ਭਾਸ਼ਾ ਦੇ ਵਿੱਚ ਵੀ ਸੁਣਾ ਦਿਓ, ਮੈਨੂੰ ਤਾਂ ਆਉਂਦੀ ਨਹੀਂ ਪੰਜਾਬੀ ਤੋਂ ਇਲਾਵਾ ਕੋਈ ਹੋਰ ਭਾਸ਼ਾ ਜੀ।
ਠੀਕ ਹੈ ਜੀ, ਸੁਣਾ ਦਿੰਦੇ ਤੁਹਾਨੂੰ, ਬੈਂਗੋਲੀ ਸੁਣਾ ਦਿੰਦੀ ਹਾਂ, ਬਹੁਤ ਫੇਮਸ Song ਉੱਥੋਂ ਦਾ। ওই শোনো পাখি ও বলছে কথা, একই কথা বলছে সে বারবার, এই তো এসেছে দিন ভালোবাসিবার, এই তো এসেছে দিন ভালোবাসিবার।
ਜੀ ਮੈਡਮ, ਜਦੋਂ ਤੁਹਾਡਾ ਮੈਰਿਜ ਹੋਣੀ ਸੀ ਉਦੋਂ ਕਿੰਨੀਆਂ ਕੁ ਮੁਸ਼ਕਲਾਂ ਦੇਖਣ ਨੂੰ ਮਿਲੀਆਂ, ਕਿਉਂਕਿ ਇੱਕ ਮਾਂ ਵੀ ਨਹੀਂ ਸੀ ਸਿਰ 'ਤੇ?
ਮੁਸ਼ਕਲਾਂ ਹੀ ਮੁਸ਼ਕਲਾਂ ਸੀ ਜੀ, ਹੱਦੋਂ ਵੱਧ ਮੁਸ਼ਕਿਲ, ਮਤਲਬ ਮੁਸ਼ਕਲਾਂ ਤੇ ਖਤਮ ਹੋਣ ਦਾ ਨਾਂ ਹੀ ਨਹੀਂ ਲੈਂਦੀਆਂ ਸੀ। ਮੈਂ ਕਿਹਾ ਹੁਣ ਬੇੜਾ ਗਰਕ ਹੋ ਜਾਏ ਇਹਨਾਂ ਮੁਸ਼ਕਲਾਂ ਦਾ, ਹੈਂ, ਦਫਾ ਕਰੋ ਇਹਨਾਂ ਮੁਸ਼ਕਲਾਂ ਨੂੰ ਯਾਰ, ਜ਼ਿੰਦਗੀ ਜੀਓ। ਚੱਕਰ ਇਹ ਵੇਖੋ ਜੀ, ਮੇਰੀ ਮੇਰੀ ਲਾਈਫ 'ਚ ਮੇਰੇ ਲਈ ਜੋ ਇੰਪੋਰਟੈਂਟ ਪਰਸਨ ਹੈ, ਰਹੇਗਾ, ਠੀਕ ਹੈ, ਚਲ ਪਾਸਟ ਦੇ ਵਿੱਚ ਨਹੀਂ ਸੀ ਉਹ, ਠੀਕ ਹੈ, ਉਹ ਮੇਰੇ ਹਸਬੈਂਡ ਹੈ।
ਜੀ
ਮੈਂ ਧੰਨਵਾਦੀ ਹਾਂ ਉਹਨਾਂ ਦੀ ਜਿਨ੍ਹਾਂ ਨੇ ਹਮੇਸ਼ਾ ਹੀ ਮੇਰੀ ਕਲਾ ਨੂੰ ਐਪਰੀਸ਼ੀਏਟ ਕੀਤਾ।
ਜੀ
ਠੀਕ ਹੈ, ਮੈਂ ਜਦੋਂ ਵੀ ਕੋਈ ਚੀਜ਼ ਨੂੰ ਪਿੱਛੇ ਹਟਣਾ ਨਾ, ਪ੍ਰਿਆ ਤੂੰ ਟਰੈਕ ਤੋਂ ਨਾ ਹਟ, ਤੇਰੇ 'ਚ ਕਲਾ ਹੈਗੀ ਆ, ਵਿਖਾ ਦੁਨੀਆ ਨੂੰ, ਵਿਖਾ ਦੁਨੀਆ ਨੂੰ, ਠੀਕ ਹੈ, ਤੂੰ ਕਿਉਂ ਨਹੀਂ ਅੱਗੇ ਆਉਂਦੀ? ਫਿਰ ਮੈਂ ਸੋਚਿਆ ਨਹੀਂ ਯਾਰ, ਉਹ ਕੁੜੀਆਂ ਵੀ ਨੇ ਜਿਨ੍ਹਾਂ ਨੂੰ ਘਰ ਤੋਂ ਪਰਮਿਸ਼ਨ ਨਹੀਂ ਮਿਲਦੀ, ਬਹੁਤ ਸਾਰੀਆਂ ਕੁੜੀਆਂ ਨੇ ਦਿਲ ਦੀਆਂ ਰੀਝਾਂ ਦਿਲ 'ਚ ਰਹਿ ਜਾਂਦੀਆਂ ਨੇ, ਅਤੇ ਮੈਂ ਕਿੰਨੀ ਕਰਮਾਂ ਵਾਲੀ ਹਾਂ ਨਾ, ਮੈਨੂੰ ਐਪਰੀਸ਼ੀਏਟ ਕਰਦੇ ਨੇ ਉਹ। ਸੋ ਫਿਰ ਪਾਰੋ ਧੂਮਾ।
ਜੀ, ਪਾਸਟ ਦੇ ਵਿੱਚ ਤਾਂ ਤੁਸੀਂ ਬਹੁਤ ਸਾਰਾ ਸੰਘਰਸ਼ ਦੇਖਿਆ, ਹੁਣ ਜ਼ਿੰਦਗੀ ਕਿਹੋ ਜਿਹੀ ਚੱਲ ਰਹੀ ਹੈ ਤੁਹਾਡੀ?
ਸੰਘਰਸ਼ ਕਦੇ ਖਤਮ ਨਹੀਂ ਹੁੰਦਾ। ਜੇਕਰ ਇਨਸਾਨ ਕਹਿ ਦੇ ਕਿ ਉਹਦਾ ਸੰਘਰਸ਼ ਖਤਮ ਹੋ ਗਿਆ, ਤੇ ਇਹਦਾ ਮਤਲਬ ਉਹਦੀ ਜ਼ਿੰਦਗੀ ਖਤਮ ਹੋ ਗਈ। ਸੰਘਰਸ਼ ਚੱਲਦੇ ਹੀ ਰਹਿੰਦੇ ਆ ਤੇ ਚੱਲਦੇ ਹੀ ਰਹਿਣ, ਠੀਕ ਹੈ। ਸੰਘਰਸ਼ ਜ਼ਿੰਦਗੀ ਤੇ ਮੇਰੇ ਜਿਹੜੇ ਵਿਆਹ ਦੀ ਗੱਲ ਆ, ਬਹੁਤ ਮੁਸ਼ਕਲਾਂ ਆਈਆਂ ਇੰਨੀਆਂ ਕੁ ਜ਼ਿਆਦਾ ਕਿ ਮੇਰੇ ਤੇ ਮੇਰੇ ਹਸਬੈਂਡ ਦੇ ਉੱਪਰ ਬਹੁਤ ਜ਼ਿਆਦਾ ਇੱਦਾਂ ਦੇ ਸੰਘਰਸ਼, ਇੱਦਾਂ ਦੀਆਂ ਗੱਲਾਂ ਹੋਈਆਂ ਜਿਹੜੀਆਂ ਨਾ ਭੁੱਲ ਹੀ ਨਹੀਂ ਸਕਦੇ। ਇਨ ਫਿਊਚਰ ਕਦੇ ਦੱਸਾਂਗੀ।
ਜੀ ਜੀ, ਦੱਸੋ ਜ਼ਰੂਰ, ਉਹ ਵੀ ਅੱਜ ਗੱਲਾਂ ਸ਼ੇਅਰ ਕਰ ਹੀ ਦਿਓ ਫਿਰ।
ਹੂੰ
ਜੀ, ਇੰਨੇ ਦੁੱਖ ਖੋਲ ਹੀ ਲਏ ਆ ਤੇ ਫਿਰ ਉਹ ਵੀ ਦੁੱਖ ਜਿਹੜਾ ਅੱਜ ਦੱਸ ਹੀ ਦਿਓ ਫਿਰ।
ਪਹਿਲੀ ਗੱਲ, ਮੈਨੂੰ ਕੋਈ ਪਸੰਦ ਨਹੀਂ ਸੀ ਕਰਦਾ ਮੇਰੇ ਸਹੁਰੇ ਘਰ ਚੋਂ, ਕੋਈ ਵੀ ਕੋਈ ਵੀ।
ਜੀ।
ਉਹ ਚਾਹੁੰਦੇ ਸੀ ਇਹਨਾਂ ਦੀ ਅਰੇਂਜ ਮੈਰਿਜ ਹੋਵੇ, ਅਰੇਂਜ ਮੈਰਿਜ ਹੋਵੇ, ਠੀਕ ਹੈ, ਤੇ ਸਾਨੂੰ ਨਹੀਂ ਪਸੰਦ ਪ੍ਰਿਆ।
ਅੱਛਾ ਜੀ।
ਮੈਂ ਸੋਚਦੀ ਸੀ ਯਾਰ ਇਹ ਮੇਰੇ ਕੰਨ ਚਾਰ ਲੱਗੇ ਆ ਕਿ ਮੇਰੇ ਅੱਖਾਂ ਚਾਰ ਲੱਗੀ ਜਿਹੜੇ ਪਸੰਦ ਨਹੀਂ ਹੈਗੀ। ਹੁੰਦਾ ਹੈ ਵੀ ਪੇਰੈਂਟਸ ਨੂੰ ਉਹਨਾਂ ਦੀ ਆਪਣੀ ਸੋਚ ਹੈ, ਠੀਕ ਹੈ, ਬਟ ਮੇਰਾ ਪਿਆਰ ਸੀ, ਕਿਉਂਕਿ ਮੇਰੇ ਲਈ ਸਿਰਫ ਇੱਕ ਹਸਬੈਂਡ ਨਹੀਂ ਸੀ, ਇੱਕ ਮੇਰੇ ਲਈ ਇਹ ਨਹੀਂ ਸੀ ਕਿ ਮੈਂ ਇਹਨਾਂ ਨਾਲ ਵਿਆਹ ਕਰਾਉਣਾ ਤੇ ਇਸ ਕਰਕੇ, ਇਹ ਮੇਰੀ ਇੱਕ ਪ੍ਰੇਰਨਾ ਸੀ।
ਜੀ। ਜੀ।
ਇਹ ਮੇਰੀ ਹਮੇਸ਼ਾ ਪ੍ਰੇਰਨਾ ਰਹੇ ਨੇ ਤੇ ਮੈਂ ਪ੍ਰੇਰਨਾ ਨੂੰ ਛੱਡਣਾ ਨਹੀਂ ਚਾਹੁੰਦੀ ਸੀ, ਠੀਕ ਹੈ।
ਜੀ।
ਸੋ ਬਹੁਤ ਜ਼ਿਆਦਾ ਵਿਆਹ ਤੋਂ ਪਹਿਲਾਂ, ਵਿਆਹ ਤੋਂ ਬਾਅਦ ਕਿ ਜੋ ਹੁੰਦੇ ਰਿਸ਼ਤੇਦਾਰ ਵੀ ਹੁੰਦੇ ਜਿੱਦਾਂ ਹੈ ਨਾ, ਬਹੁਤ ਸਾਰੇ ਕਿ ਨਹੀਂ ਆ ਇਹ ਨੂੰਹ ਧੀ ਹੈਗੀ ਆ ਵੀ ਇਹਨਾਂ ਨੂੰ ਘਰ ਹੀ ਸਾਂਭਣੇ ਚਾਹੀਦੇ।
ਜੀ, ਇਹ ਜਿਹੜਾ ਕੰਟੈਂਟ ਹੈ ਸਾਰਾ ਕਿਵੇਂ ਮਾਈਂਡ ਦੇ ਵਿੱਚ ਆਉਂਦਾ ਫਿਰ ਤੁਹਾਡੇ? ਢਿੱਡੋਂ ਆਉਂਦਾ ਫਿਰ?
ਮੈਂ ਕਹਿੰਦਾ ਪੁੱਛੋ ਨਾ ਜੀ, ਮੈਂ ਕਹਿੰਦੀ ਪੁੱਛੋ ਹੀ ਨਾ। ਨਹੀਂ ਦੇਖੋ ਜੀ, ਜੇਕਰ ਸੱਚ ਦੀ ਗੱਲ ਹੈ ਨਾ, ਬਿੰਦਾਸ ਚੀਜ਼ਾਂ ਬੋਲਣੀਆਂ ਚਾਹੀਦੀਆਂ ਤੇ ਹਾਂ ਬਿਲਕੁਲ ਅੰਦਰੋਂ ਹੀ ਗੱਲਾਂ ਆਉਂਦੀਆਂ, ਇਹ ਆਉਣੀਆਂ ਚਾਹੀਦੀਆਂ ਆ, ਕਿਹੜੀ ਗੱਲੋਂ ਨਹੀਂ। ਤੇ ਅੱਜ ਦੇਖੋ, ਅੱਜ ਝੂਠ ਬੋਲੂੰਗੀ ਨਾ
ਜੀ, ਰੀਅਲ ਜ਼ਿੰਦਗੀ ਦੇ ਵਿੱਚ ਤੁਸੀਂ ਕਿੰਨੇ ਕੁ ਕੱਬੇ ਹੋ?
ਵੀ ਜ਼ਿੰਦਗੀ ਨੇ ਮੈਨੂੰ ਬੜਾ ਕਠੋਰ ਬਣਾ ਦਿੱਤਾ, ਬਟ ਮੈਂ ਹੈ ਸਵੀਟ ਹੀ ਹਾਂ, ਮੈਂ ਬਹੁਤ ਸਵੀਟ ਹਾਂ।
ਜੀ, ਤੇ ਤੁਸੀਂ ਤਾਂ ਹੁਣੇ ਕਹਿ ਰਹੇ ਸੀਗੇ ਕਿ ਫਿਲਟਰ ਲਾ ਦਿਓ।
ਹਾਂ ਤੇ ਫਿਲਟਰ ਉਹ ਉਹ 'ਚ ਕਿਹੜਾ ਯਾਰ ਕੱਬੇਪਨ ਦੀ ਗੱਲ ਹੈਗੀ ਯਾਰ, ਲਾ ਦਿਓ ਪਲੀਜ਼, ਲਾ ਦਿਓ ਯਾਰ, ਪਿਆਰ ਪਿਆਰ ਨਾਲ ਕਹਿਣ ਦੀ ਲਾ ਦਿਓ। ਗੱਲ ਇਹ ਹੈ ਕਿ ਜਿੱਦਾਂ ਹੁਣ ਦੇਖੋ ਕੱਲੀ ਕੁੜੀ ਮਾਂ ਤੋਂ ਬਿਨਾਂ ਰਹੇਗੀ, ਤੁਸੀਂ ਆਪੇ ਸੋਚੋ ਉਹਨੂੰ ਜੇ ਉਹ ਨਾਜ਼ੁਕ ਬਣ ਕੇ ਰਹੇਗੀ ਤੇ ਕੋਈ ਵੀ ਹੈ ਨਾ ਹੱਥ ਪਾਏਗਾ, ਕੋਈ ਵੀ। ਦੁਨੀਆ ਇੰਨੀ ਚੰਗੀ ਨਹੀਂ ਆ ਕੁੜੀਆਂ ਵਾਸਤੇ, ਸਮਾਜ ਬਹੁਤ ਗੰਦਾ ਆ। ਮੈਂ ਸਾਰੇ ਦੀ ਗੱਲ ਨਹੀਂ ਕਰਦੀ ਪਈ ਕਿ ਬਾਕੀ ਸਾਰੇ ਆਣ ਕੇ ਕਮੈਂਟ ਵਿੱਚ ਕਹਿਣ ਵੀ ਇਹ ਗਲਤ ਕਹਿੰਦੀ ਪਈ ਹੈ। ਮੈਂ ਉਹਨਾਂ ਲਈ ਕਹਿੰਦੀ ਪਈ ਹਾਂ ਜਿਨ੍ਹਾਂ ਦੇ ਸਿਰ 'ਤੇ ਮਾਂ ਨਹੀਂ ਆ। ਉਹ ਅੱਜ ਕੱਲ੍ਹ ਦੇ ਮਾਵਾਂ ਵਾਲੀਆਂ ਕੁੜੀਆਂ ਨੂੰ ਨਹੀਂ ਛੱਡਦੇ ਪਏ ਲੋਕੀ।
ਜੀ।
ਮੇਰੇ ਸਿਰ 'ਤੇ ਤਾਂ ਮਾਂ ਨਹੀਂ ਸੀ, ਮੇਰੇ ਫਾਦਰ ਸਾਹਿਬ ਜਾਂਦੇ ਸੀ ਹੈ ਨਾ, ਕੀ ਪਤਾ ਕਿੰਨੇ ਕੁ ਲੋਕਾਂ ਦੇ ਅੱਖ ਮੇਰੇ 'ਤੇ ਸੀ, ਸਪਸ਼ਟ ਜਿਹੀ ਗੱਲ ਹੈ।
ਜੀ।
ਪਰ ਜੇ ਮੈਂ ਰੂਡ ਨਾ ਬਣਦੀ ਉਸ ਸਮੇਂ, ਮੂੰਹ ਫੱਟ ਨਾ ਬਣਦੀ, ਤੇ ਅੱਜ ਸ਼ਾਇਦ ਮੇਰੀ ਜ਼ਿੰਦਗੀ ਵਧੀਆ ਨਾ ਹੁੰਦੀ, ਹੈ ਨਾ।
ਜੀ।
ਸੋ ਇਸ ਕਰਕੇ ਮੈਂ ਉਦੋਂ ਬਚਪਨ ਤੋਂ ਕੱਬੀ ਬਣਨਾ ਸਟਾਰਟ ਕਰ ਦਿੱਤਾ ਸੀ।
ਜੀ, ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਤੁਸੀਂ?
ਲਾਸਟ ਵਿੱਚ ਮੈਂ ਮੈਸੇਜ ਦੇਣਾ ਚਾਹਾਂਗੀ ਉਹਨਾਂ ਸਾਰੀਆਂ ਕੁੜੀਆਂ ਨੂੰ, ਉਹਨਾਂ ਸਾਰੀਆਂ ਨੂੰਹਾਂ ਨੂੰ, ਉਹਨਾਂ ਸਾਰੀਆਂ ਨੂੰਹਾਂ ਨੂੰ ਕਿ ਆਪਣੀ ਕਲਾ ਨੂੰ ਕਦੇ ਵੀ ਦਿਲ 'ਚ ਨਹੀਂ ਰੱਖਣਾ। ਯਾਰੋ, ਇੱਕੋ ਜਨਮ ਮਿਲਿਆ ਆ ਜੀਣ ਵਾਸਤੇ, ਸ਼ੋਰ ਨਹੀਂ ਹੈ ਕਿ ਅਗਲਾ ਜਨਮ ਮਿਲਣਾ ਆ, ਠੀਕ ਹੈ। ਸੋ ਇਸ ਕਰਕੇ ਜੋ ਦਿਲ ਕਰਦਾ ਕਰੋ ਯਾਰ। ਤੁਹਾਨੂੰ ਕੁਕਿੰਗ ਕਰਨੀ ਪਸੰਦ ਹੈ ਯਾਰ, ਉਹ ਉੱਥੇ ਜਾਓ। ਤੁਹਾਨੂੰ ਸਿੰਗਿੰਗ ਕਰਨੀ ਪਸੰਦ ਹੈ ਯਾਰ, ਸਿੰਗਿੰਗ ਕਰੋ। ਤੁਹਾਨੂੰ ਐਕਟਿੰਗ ਕਰਨੀ ਪਸੰਦ ਹੈ ਯਾਰ, ਐਕਟਿੰਗ ਕਰੋ, ਪਰ ਦਿਲ 'ਚ ਕਦੇ ਕੁਛ ਨਹੀਂ ਰੱਖਣਾ, ਠੀਕ ਹੈ। ਆਪਣੇ ਹਸਬੈਂਡ ਨੂੰ ਦੱਸੋ, ਸ਼ੇਅਰ ਕਰੋ। ਘਰ ਦੇ ਵੀ ਚੰਗੇ ਹੁੰਦੇ ਨੇ, ਹਸਬੈਂਡ ਤੇ ਚੰਗੇ ਹੁੰਦੇ ਨੇ ਜਿਨ੍ਹਾਂ ਨੂੰ ਤੁਸੀਂ ਆਈਆਂ ਹੋ, ਠੀਕ ਹੈ। ਜੇ ਕੁੜੀਆਂ ਨੇ, ਸਾਰੀ ਚੀਜ਼ਾਂ ਛੱਡ ਕੇ ਨਾ ਆਪਣੀ ਕਲਾ ਨੂੰ ਪਹਿਚਾਣ ਕੇ ਬਸ ਛਾ ਜਾਓ ਦੁਨੀਆ 'ਤੇ, ਕੋਈ ਚੱਕਰ ਨਹੀਂ, ਠੀਕ ਹੈ।
ਜੀ। ਜਾਂਦੇ ਜਾਂਦੇ ਇੱਕ ਗੀਤ ਵੀ ਸੁਣਾ ਦਿਓ ਫਿਰ ਲਾਸਟ ਦੇ ਵਿੱਚ।
ਹਾਂਜੀ, ਜਾਂਦੇ ਜਾਂਦੇ ਗੀਤ ਕਿਹੜਾ ਸੁਣਾਵਾਂ ਯਾਰ? ਇਹ ਦਿਨ ਕਿੰਨੇ ਚੰਗੇ ਹੋਣੇ ਤੇਰੇ ਮੇਰੇ ਸੋਹਣਿਆ, ਹੋ ਗਏ ਆਪਣੇ ਦੋਹਾਂ ਦੇ ਜਦੋਂ ਫੇਰੇ ਸੋਹਣਿਆ। ਇਸ ਫਿਲਮ ਦੇ ਹੀਰੋ ਤੂੰ ਤੇ ਮੈਂ ਹੋਵਾਂਗੇ, ਅੱਗੇ ਕੈਮਰਾ ਰਹੂਗਾ ਤੇਰੇ ਮੇਰੇ ਸੋਹਣਿਆ। ਆ ਚੋਰੀ ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਫੋਨ ਵਾਲਾ ਜੱਪ ਵੀ ਮਕਾਊ ਸਾਡਾ ਰੱਬ, ਇੱਕ ਦੂਸਰੇ ਦੇ ਹੱਥ ਸਾਡੀ ਡੋਰ ਹੋਣੀ ਆ, ਫਿਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ ਵੇ, ਫਿਰ ਜ਼ਿੰਦਗੀ ਦੋਹਾਂ ਦੀ ਕੁਝ ਹੋਰ ਹੋਣੀ ਆ। ਇਹ ਜਾਂਦੇ ਜਾਂਦੇ ਮੇਰਾ ਗਾਣਾ ਜੀ ਪ੍ਰਮੋਸ਼ਨ ਮੈਂ ਕਰ ਜਾ, <laughs> ਮੇਰਾ ਗਾਣਾ ਆ, ਆਪ ਹੀ ਗਾਇਆ ਆ, ਠੀਕ ਹੈ। ਸੋ ਇਸ ਕਰਕੇ ਇਹਨੂੰ ਪਿਆਰ ਦਿਓ ਯਾਰ, ਤੇ thank you so ਮੱਚ ਯਾਰ, love you.
ਬਹੁਤ ਸੋਹਣਾ Song ਆ ਤੁਹਾਡਾ, thank you, ਧੰਨਵਾਦ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। kabbinooh ਨੂੰ ਮਿਲਣਾ ਹੈ ਤੁਸੀਂ।
ਜੀ। ਸੋ kabbinooh ਦੇ ਨਾਲ ਤੁਹਾਡੀ ਗੱਲਬਾਤ ਕਰਵਾਈ। ਸੋਸ਼ਲ ਮੀਡੀਆ ਰਾਹੀਂ ਅਕਸਰ ਇਹਨਾਂ ਨੂੰ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ, ਪਰ ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਂਕੜਾਂ ਦਾ ਵੀ ਸਾਹਮਣਾ ਕਰਨਾ ਪਿਆ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ, ਜੁੜੇ ਰਹੋ awaam media ਦੇ ਨਾਲ।